ਸਵਾਗਤ ਕਰਦੀ ਹਾਂ ਜੀ ਤੁਹਾਡਾ ਸਭ ਦਾ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਇੱਕ ਬਹੁਤ ਹੀ ਜਿਹੜਾ ਇੰਪੋਰਟੈਂਟ ਜਿਹੜਾ ਟੋਪ ਮਸਲਾ ਜਿਹੜਾ ਲੈ ਕੇ ਆਈ ਹਾਂ, ਇਹਦਾ ਕੋਈ ਪੜ੍ਹਾਈ ਨਾਲ ਸੰਬੰਧ ਨਹੀਂ ਆ, ਬਸ ਇੱਕ ਫਰੈਸ਼ਰ ਵਾਸਤੇ ਇਹ ਵੀਡੀਓ ਬਣਾਈ ਆ। ਬਸ ਆਪਾਂ ਇੱਕ ਦੋ ਮਿੰਟ ਹੀ ਗੱਲ ਕਰਨੀ ਆ ਕਿ ਜੇ ਤੁਸੀਂ ਕਿਸੇ ਭਰਤੀ ਨਾਲ ਜੁੜੇ ਆ, ਮਤਲਬ ਕਿ ਤੁਸੀਂ ਕੋਈ ਜੋਬ ਹਾਸਲ ਕਰਨੀ ਆ, ਹੈ ਨਾ, ਜੋਬ 'ਤੇ ਲੱਗਣਾ ਆ, ਮੰਨ ਲਓ ਕੋਈ ਟੀਚਿੰਗ ਆ, ਪੁਲਿਸ ਆ, ਫਰੈਸ਼ਰ ਵਾਸਤੇ ਮੈਂ ਕਹਿ ਰਹੀ, ਮੈਨੂੰ ਨਹੀਂ ਪਤਾ ਮੇਰੀ ਵੀਡੀਓ ਕਿਸ ਕਿੰਨਿਆਂ ਨੇ ਦੇਖਣੀ ਆ, ਠੀਕ ਹੈ, ਸ਼ੇਅਰ ਜ਼ਰੂਰ ਕਰਿਓ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਠੀਕ ਹੈ, ਕੋਈ ਕਿਸੇ ਕੋਈ ਇੰਨਾ ਟਾਈਮ ਨਹੀਂ ਹੁੰਦਾ ਕਿ ਕੋਈ ਕਿਸੇ ਨੂੰ ਇਨਫੋਰਮ ਕਰ ਸਕੇ, ਠੀਕ ਹੈ। ਫਿਰ ਵੀ ਆਪਾਂ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਉਂਦਾ, ਕਿਉਂਕਿ ਅਸੀਂ ਵੀ ਇਹ ਦਿਨ ਦੇਖੇ ਆ, ਅਸੀਂ ਵੀ ਉਡੀਕਦੇ ਹੁੰਦੇ ਸੀ ਵੀ ਕਦੋਂ ਸਾਡਾ ਨੋਟੀਫਿਕੇਸ਼ਨ ਆਉਣਾ, ਅਸੀਂ ਵੀ ਇਹ ਇਸ ਭਾਵਨਾ ਨੂੰ ਲੈ ਕੇ ਨਾਲ ਚੱਲਦੇ ਹਾਂ ਅਤੇ ਨੋਟੀਫਿਕੇਸ਼ਨ ਡਿਸਪਲੇ ਕਰੀਦੇ ਆਪਣੇ WhatsApp, Telegram ਜਾਂ ਇਨ ਇਨ YouTube 'ਤੇ। ਫਿਰ ਵੀ ਆਪਾਂ ਕਿਸੇ ਦੇ ਸਹਾਰੇ ਨਹੀਂ ਰਹਿਣਾ ਹੈਗਾ। ਸਾਡੀ ਜੋਬ ਆ, ਸਾਡੇ ਸੁਪਨੇ ਆ, ਅਸੀਂ ਇਹਨਾਂ ਸੁਪਨਿਆਂ ਦਾ ਧਿਆਨ ਖੁਦ ਰੱਖਣਾ ਆ, ਠੀਕ ਹੈ ਜੀ। ਜਿਹੜੇ ਫਰੈਸ਼ਰ ਬ ਉਮੀਦਵਾਰ ਆ, ਜਿਹੜੇ ਹਜੇ ਨਵੇਂ ਨਵੇਂ ਕਾਲਜ 'ਚੋਂ ਨਿਕਲੇ ਆ, ਉਹਨਾਂ ਨੂੰ ਹਜੇ ਨਹੀਂ ਇੰਨਾ ਪਤਾ ਹੈਗਾ। ਵੈਸੇ ਉਹਨਾਂ ਨੂੰ ਸੋਸ਼ਲ ਮੀਡੀਆ ਦਾ ਬੜਾ ਪਤਾ ਆ, ਪਰ ਪਤਾ ਦੂਸਰੇ ਟਾਈਪ ਦਾ ਪਤਾ ਆ, ਜਿੱਦਾਂ ਆਪਣੀ ਭਰਤੀ ਨਾਲ ਸੰਬੰਧਿਤ ਗਰੁੱਪਾਂ। ਸਭ ਤੋਂ ਪਹਿਲਾਂ ਟੈਲੀਗ੍ਰਾਮ ਤੁਹਾਡੇ ਫੋਨ 'ਚ ਹੋਣਾ ਚਾਹੀਦਾ। ਟੈਲੀਗ੍ਰਾਮ ਦੇ ਵਿੱਚ ਤੁਸੀਂ ਸੇਵਡ ਮੈਸੇਜ ਵਿੱਚ ਆਪਣਾ ਸਿਲੇਬਸ ਰੱਖੋ ਔਰ ਜਿਹੜੇ urgent ਗਰੁੱਪ ਆ, ਜਿੱਦਾਂ ਪੀ ਐਸ ਸੀ ਬੀ ਵਾਲੇ ਹੋ ਗਏ ਜਾਂ ਜਿੱਥੇ ਜੋਬ ਦੇ ਨੋਟੀਫਿਕੇਸ਼ਨ ਤੁਰੰਤ ਆ ਜਾਂਦੇ ਆ, ਅਲਰਟ ਦਿੰਦੇ ਆ, ਉਹਨਾਂ 'ਚ ਐਡ ਹੋਵੋ ਵੱਧ ਤੋਂ ਵੱਧ। ਬਾਕੀ ਫਾਲਤੂ ਭਕਾਈਆਂ ਕਰਨੀਆਂ ਛੱਡ ਦਿਓ, ਠੀਕ ਹੈ। ਪਲੀਜ਼ ਗੁੱਸਾ ਨਾ ਕਰਨਾ ਇਸ ਗੱਲ ਦਾ। ਇਸੇ ਇਹ ਕਈ ਕਈ ਕੁੜੀਆਂ ਇਸ ਤਰ੍ਹਾਂ ਦੀਆਂ ਵੀ ਆ, ਕਈ ਮੁੰਡੇ ਜਾਂ ਕੋਈ ਉਮੀਦਵਾਰ ਇਸ ਤਰ੍ਹਾਂ ਦੇ ਵੀ ਆ ਜਿਹੜੇ ਬਾਕੀ ਸਭ ਕੁਛ ਚਲਾਉਂਦੇ ਆ, ਪਰ ਆਪਣੀਆਂ ਜੋਬ ਦੀ ਨੋਟੀਫਿਕੇਸ਼ਨਾਂ ਦਾ ਕੋਈ ਧਿਆਨ ਨਹੀਂ ਰੱਖਦੇ, ਸਿਰਫ ਦੂਸਰਿਆਂ ਨੂੰ ਪੁੱਛਦੇ ਆ ਵੀ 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 ਭਾਈ ਨੋਟੀਫਿਕੇਸ਼ਨ ਆਇਆ ਕਿ ਨਹੀਂ ਆਇਆ। ਅਗਲੇ ਦਾ ਨਾ ਟਾਈਮ ਹੋਊਗਾ, ਨਾ ਦੱਸ ਹੋਊਗਾ ਫੇਰ, ਜਾਂ ਅਗਲਾ ਭੁੱਲ ਜਾਵੇ ਫੇਰ, ਕਿਸੇ 'ਤੇ ਆਪਾਂ ਸਹਾਰਾ ਨਹੀਂ ਨਾ ਲੈ ਸਕਦੇ। ਇਸੇ ਤਰੀਕੇ ਨਾਲ ਹੀ ਇੱਕ ਲੜਕੀ ਸੀ, ਉਹਨੂੰ ਬਹੁਤ ਲੋੜ ਆ ਜੋਬ ਦੀ, ਪਰ ਮਤਲਬ ਇਕੱਲੀ ਸੰਘਰਸ਼ ਕਰ ਰਹੀ ਆ। ਉਸ ਲੜਕੀ ਦਾ ਤੇਈ ਸੌ ਚੌਂਹਠ ਦੀ ਮੈਰਿਟ ਲਿਸਟ ਵਿੱਚ ਨਾਂ ਆਇਆ ਸੀ, ਜਿਹੜੀ ਆ ਜੂਨ 'ਚ ਆਈ ਆ, ਪਰ ਉਸ ਲੜਕੀ ਤੱਕ ਉਹ ਮੈਰਿਟ ਲਿਸਟ ਨਹੀਂ ਪਹੁੰਚੀ, ਕਿਉਂਕਿ ਉਹਨੇ ਟੈਲੀਗ੍ਰਾਮ ਤਾਂ ਫੋਨ 'ਚ ਭਰਿਆ ਹੀ ਨਹੀਂ ਸੀ। ਦੂਜਾ ਉਹ WhatsApp 'ਤੇ ਵੀ ਕਿਸੇ ਨਾਲ ਐਡ ਨਹੀਂ ਸੀ, ਮਤਲਬ ਕਿ ਆਪਣੇ ਰਿਗਾਰਡਿੰਗ ਇਨਫੋਰਮੇਸ਼ਨ। ਅਤੇ ਦੂ ਤੀਸਰਾ ਉਹ YouTube 'ਤੇ ਵੀ ਉਹਨੇ ਕੋਈ ਵੀ ਮਾੜਾ ਜਿਹਾ ਉਹਨੇ ਇੱਕ ਦਿਨ ਹੱਥ ਮਾਰ ਕੇ ਵੇਖਿਆ YouTube 'ਤੇ, ਇੱਦਾਂ ਚਲਾਉਂਦੀ ਪਈ ਸੀ ਤਾਂ ਦੇਖਿਆ ਕਿ ਨੋਟੀਫਿਕੇਸ਼ਨ ਉੱਤੇ ਕਿਸੇ ਦੀ ਵੀਡੀਓ ਵਾਇਰਲ ਹੋ ਗਈ, ਤਾਂ ਉਸਨੂੰ ਪਤਾ ਲੱਗਾ ਅਤੇ ਹੁਣ ਉਹ ਮੱਥੇ 'ਤੇ ਹੱਥ ਮਾਰ ਰਹੀ ਆ। ਹੁਣ ਗੈਰ ਹਾਜ਼ਰ ਵਾਲਾ ਨੋਟਿਸ ਵੀ ਲੰਘ ਗਿਆ। ਕਿਸੇ ਭੈਣ ਭਾਈ ਨਾਲ ਇਸ ਤਰ੍ਹਾਂ ਨਾ ਹੋਵੇ, ਇਸ ਕਰਕੇ ਕਿਰਪਾ ਕਰਕੇ ਸੋਸ਼ਲ ਮੀਡੀਆ 'ਤੇ ਬਾਕੀ ਭਕਾਈਆਂ ਮਾਰਨ ਨਾਲੋਂ ਚੰਗਾ ਆ ਆਪਣੇ ਕੰਮ ਦੀ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖੋ ਪਲੀਜ਼। ਇਹ ਚੀਜ਼ਾਂ ਕਿਸੇ ਨੇ ਸਾਨੂੰ ਦੱਸਣੀਆਂ ਨਹੀਂ, ਸਾਨੂੰ ਵੀ ਨਹੀਂ ਪਤਾ। ਸਾਨੂੰ ਚਲੋ ਇੰਨੀ ਖੁਸ਼ਕਿਸਮਤੀ ਆ ਕਿ ਵਧੀਆ ਉਸਤਾਦ ਮਿਲ ਗਏ, ਟੀ ਅਧਿਆਪਕ ਮਿਲ ਗਏ, ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ, ਗੁਰੂ ਮਿਲ ਗਏ, ਠੀਕ ਹੈ, ਗੁਰੂ ਮਿਲ ਗਿਆ, ਨਹੀਂ ਤਾਂ ਸਾਨੂੰ ਕੁਛ ਨਹੀਂ ਸੀ ਪਤਾ ਲੱਗਣਾ। ਮੈਂ ਇਸ ਕਰਕੇ ਕਿਰਪਾ ਕਰਕੇ ਸਾਰੇ ਭੈਣ ਭਾਈਆਂ ਨੂੰ ਬੇਨਤੀ ਆ ਕਿ ਆਪਣਾ ਇੰਨਾ ਕੁ ਧਿਆਨ ਜ਼ਰੂਰ ਰੱਖੋ। ਆਹ ਦੇਖੋ, ਇੱਦਾਂ ਤੁਸੀਂ ਭਰਤੀ ਬੋਰਡ 'ਤੇ ਜਾਣਾ, ਐਜੂਕੇਸ਼ਨ ਰਿਕਰੂਟਮੈਂਟ ਬੋਰਡ 'ਤੇ ਜਾਓ, ਠੀਕ ਹੈ, ਉੱਥੇ ਆਪਣਾ ਸਰਚ ਕਰੋ ਜੋ ਵੀ ਤੁਹਾਡੇ ਨੋਟੀਫਿਕੇਸ਼ਨ ਆਉਂਦੇ ਆ, ਜੋ ਵੀ। ਆ ਦੇਖੋ, ਆਹ ਦੇਖੋ, ਆਹ ਸਾਰੇ ਨੋਟੀਫਿਕੇਸ਼ਨ ਇੱਥੇ ਆ ਰਿਹਾ, ਚੈੱਕ ਕਰੋ, ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਆ, ਕਨਫਰਮ ਕਰਨਾ ਕਰੋ। ਆ ਬਾਕੀ ਆ channel ਆ, ਆਹ ਵੇਖੋ, ਆਹ ਚੈਨਲ ਹੈ ਟੈਲੀਗ੍ਰਾਮ ਦਾ, ਆਹ ਚੈਨਲ ਬਹੁਤ ਬੈਸਟ ਹੈ, ਇੱਥੇ ਫਟਾਫਟ ਨੋਟੀਫਿਕੇਸ਼ਨ ਆ ਜਾਂਦਾ, ਕੋਈ ਵੀ ਲਾ ਲਓ ਤੁਸੀਂ, ਠੀਕ ਹੈ। ਕੁਝ ਹੋਰ ਵੀ ਚੈਨਲਸ ਆ ਜਿਹੜੇ ਦੂਸਰਿਆਂ ਦੀ ਹੈਲਪ ਕਰਨ ਲਈ ਬਣੇ ਹੋਏ ਆ, ਠੀਕ ਹੈ ਜੀ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਹੈ ਇਹ ਗੱਲ ਜ਼ਰੂਰ ਧਿਆਨ 'ਚ ਰੱਖਣਾ। ਧੰਨਵਾਦ ਜੀ।